ਆ ਚਾਦਰਾਂ ਧੋਣ ਵਾਲਾ ਸਾਧ ਕਹਿੰਦਾ ਮੈਂ ਨਹੀਂ ਗੁਲਾਮ ਹੈਗਾ। ਆਜੋ ਇਹਨੂੰ ਦੱਸੀਏ ਕਿ ਸਿੱਖ ਕਿੱਦਾਂ ਗੁਲਾਮ ਆ। ਆ ਵੇਖਿਓ ਪਹਿਲਾਂ ਵੀਡੀਓ, ਫਿਰ ਕਰਦੇ ਹਾਂ ਗੱਲ।
ਖਾਲਿਸਤਾਨ ਚ ਬਲੀਵ ਕਰਦੇ ਹੋ?
ਨਹੀਂ ਕਰਦਾ।
ਨਹੀਂ ਬਣਨਾ ਚਾਹੀਦਾ?
ਮੈਂ ਕਿਉਂ ਕਹਾਂ? ਮੈਨੂੰ ਕੀ ਲੋੜ ਹੈ? ਮੈਂ ਹਿੰਦੁਸਤਾਨ 'ਚ ਆਜ਼ਾਦ ਹਾਂ, ਮੈਂ ਗੁਲਾਮ ਹੈ ਹੀ ਨਹੀਂ। ਮੈਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਤੂੰ ਗੁਲਾਮ ਹੈ।
ਜਿਨ੍ਹਾਂ ਦਾ ਰਾਜ ਆ ਉਹਨਾਂ ਦੀਆਂ ਤਾਂ ਤੂੰ ਜੁੱਤੀਆਂ ਚੱਟਦਾ, ਤੇ ਤੂੰ ਗੁਲਾਮ ਕਿੱਥੋਂ ਹੋਣਾ? ਤੂੰ ਤੇ ਉਹਨਾਂ ਦੇ ਵਿੱਚੋਂ ਹੀ ਆ, ਉਹਨਾਂ ਦਾ ਕੌਲੀ ਜੱਟ, ਠੀਕ ਆ? ਤੂੰ ਨਹੀਂ ਗੁਲਾਮ ਹੋਣਾ, ਤੂੰ ਉਹਨਾਂ ਦੇ ਪੈਰਾਂ 'ਚ ਬਹਿ ਕੇ ਬੈਠਾ ਵਾ। ਗੁਲਾਮੀ ਗਲੂਮੀ ਤੈਨੂੰ ਕਾਹਦੀ ਆਂਦੀ ਆ? ਤੂੰ ਤੇ ਰਾਜ ਕਰਨ ਡਿਆ ਉਹਨਾਂ ਦੇ ਨਾਲ ਰਲ ਕੇ। ਬਾਕੀ ਗੁਲਾਮੀ ਸਾਡੇ ਵਾਸਤੇ ਗੁਲਾਮੀ ਕਿਉਂ ਨਹੀਂ ਆ? ਜਥੇਦਾਰ ਭਾਈ ਹਵਾਰਾ ਜੀ ਆਪਣੀ ਸਜ਼ਾ ਪੂਰੀ ਕਰਨ ਦੇ ਬਾਵਜੂਦ ਵੀ ਜੇਲ੍ਹ ਦੇ ਵਿੱਚ ਆ, ਉਹ ਕਿਉਂ ਆ? ਉਹ ਗੁਲਾਮੀ ਨਹੀਂ ਤੇ ਹੋਰ ਕੀ ਆ? ਜਿਹਨੇ ਗਾਂਧੀ ਨੂੰ ਮਾਰਿਆ ਸੀ ਉਹ ਬਾਹਰ ਆ ਗਿਆ ਸੀ, ਠੀਕ ਆ? ਹੋਰ ਕਈ ਕਤਲ ਕਰਨ ਵਾਲੇ ਹਿੰਦੂਆਂ ਦੇ ਵਿੱਚ ਉਹ ਬਾਹਰ ਆ ਗਏ, ਠੀਕ ਆ? ਤੇ ਇਹ ਜਥੇਦਾਰ ਹਵਾਰਾ ਜੀ ਕਿਉਂ ਨਹੀਂ ਬਾਹਰ ਆਉਂਦੇ? ਇਹ ਗੁਲਾਮੀ ਨਹੀਂ ਤੇ ਹੋਰ ਕੀ ਆ ਸਾਡੇ ਵਾਸਤੇ? ਸਾਡਾ ਪੰਜਾਬ ਜਿਹੜਾ ਵਾ।